ਤੀਹ ਸਾਲਾ ਨੌਜਵਾਨ ਜਿਸ ਦਾ ਨਾਮ ਗੁਰਜੀਤ ਹੈ, ਜਿਸ ਨੂੰ ਇੱਕ ਬ੍ਰੇਨ ਟਿਊਮਰ ਨਾਮ ਦੀ ਜਿਹੜੀ ਬਿਮਾਰੀ ਹੈ ਉਹ ਲੱਗ ਜਾਂਦੀ ਹੈ, ਜਿਸ ਤੋਂ ਬਾਅਦ ਘਰ ਦਾ ਗੁਜ਼ਾਰਾ ਕਰਨਾ ਵੀ ਮੁਸ਼ਕਿਲ ਹੋ ਜਾਂਦਾ ਹੈ।
ਇਹਨੂੰ ਅਟੈਕ ਹੋਇਆ ਜੀ ਪਹਿਲਾਂ।
ਹਾਂ।
ਅਟੈਕ ਹੋਇਆ, ਅਸੀਂ ਉਹ ਦਵਾਈ ਦੂਈ ਦਿੰਦੇ ਰਹੇ ਵੀ ਇੱਦਾਂ ਹੀ ਚੱਲ ਮ- ਵੀ ਜਿੱਦਾਂ ਆਮ ਕੋਈ ਹੁੰਦਾ ਦੁੱਖ, ਤੇ ਉਹਦਾ ਨਹੀਂ ਇਹ ਇਲਾਜ ਹੋਇਆ ਦਵਾਈਆਂ ਨਾਲ।
ਹੂੰ।
ਅਸੀਂ ਸੱਸ ਨੂੰਹਾਂ ਹੀ ਫੜ ਕੇ ਬਾਹਰ ਅੰਦਰ ਲੈ ਜਾਂਦੀਆਂ, ਸੱਸ ਨੂੰਹਾਂ ਹੀ ਫੜ ਕੇ ਇੱਥੇ ਬਿਠਾਉਂਦੀਆਂ, ਫੜ ਕੇ ਇਹਨੂੰ ਰੋਟੀ ਖਿਲਾਉਂਦੀਆਂ, ਅਤੇ ਬੜੀ ਪ੍ਰੋਬਲਮ ਆ ਰਹੀ ਹੈ ਸਾਨੂੰ ਕੋਈ। ਅਤੇ ਆਹ ਇਕੱਲਾ ਮੇਰਾ ਬੇਟਾ ਹੈ।
ਹਾਂ, ਇਹ- ਇਹਦੇ ਸਿਰ ਤੇ ਹੀ ਘਰ ਦਾ ਜਿਹੜਾ ਗੁਜ਼ਾਰਾ ਸੀਗਾ ਚੱਲਦਾ ਸੀ।
ਇਹਦੇ ਸਿਰ 'ਤੇ ਹੀ ਸਾਰਾ ਘਰ ਦਾ ਗੁਜ਼ਾਰਾ ਚੱਲਦਾ ਸੀ।
ਫਿਰ ਹੁਣ ਰੋਟੀ ਪਾਣੀ ਦਾ ਕਿਵੇਂ ਚੱਲਦਾ ਘਰ ਦਾ?
ਰੋਟੀ ਪਾਣੀ ਦਾ ਜਿਹੜਾ ਕੋਈ ਇਹਦੀ ਖਬਰ ਨੂੰ ਆਉਂਦਾ ਹੈ, ਕੋਈ ਦੇ ਜਾਂਦਾ ਦੋ ਚਾਰ ਸੌ ਰੁਪਈਆ, ਉਹਦਾ ਰਾਸ਼ਨ ਲਿਆਉਂਦੇ ਹਾਂ, ਨਹੀਂ ਤਾਂ ਫਿਰ ਬੈਠੇ ਰਹਿੰਦੇ ਹਾਂ, ਦੇਖਦੇ ਰਹਿੰਦੇ ਹਾਂ।
ਮੈਨੂੰ ਹੈਗੀ ਹੈ ਜੀ ਬ੍ਰੇਨ ਟਿਊਮਰ ਦੀ।
Brain tumour.
ਹਾਂਜੀ। ਅਤੇ ਇਹ ਮੈਨੂੰ ਹੋ ਗਿਆ ਜੀ ਮੰਨ ਲਓ ਡੇਢ ਕੁ ਸਾਲ ਹੋ ਗਏ।
ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦੀਪਕ ਚਾਨਣਾ ਸਵਾਗਤ ਕਰਦਾ। ਅਕਸਰ ਕਿਹਾ ਜਾਂਦਾ ਹੈ ਕਿ ਪਿਓ ਘਰ ਦਾ ਮੁਖੀ ਹੁੰਦਾ ਹੈ, ਪਰ ਜੇ ਘਰ ਦੇ ਮੁਖੀ ਨੂੰ ਕੁਝ ਹੋ ਜਾਵੇ ਤਾਂ ਸਾਰੀ ਜ਼ਿੰਮੇਵਾਰੀ ਬੱਚਿਆਂ ਦੇ ਉੱਤੇ ਆ ਜਾਂਦੀ ਹੈ। ਤਾਂ ਅਜਿਹਾ ਹੀ ਇੱਕ ਮਾਮਲਾ ਮਾਛੀਵਾੜਾ ਸਾਹਿਬ ਤੋਂ ਸਾਹਮਣੇ ਆਇਆ, ਜਿੱਥੇ ਇੱਕ ਘਰ ਦੇ ਵਿੱਚ ਅਸੀਂ ਮੌਜੂਦ ਹਾਂ ਜਿਨ੍ਹਾਂ ਦੇ ਪਿਓ ਦੀ ਅਹ, ਕਾਫੀ ਲੰਬਾ ਸਮਾਂ ਪਹਿਲਾਂ ਮੌਤ ਹੋ ਜਾਂਦੀ ਹੈ, ਪਰ ਪਿਓ ਦੇ ਮੌਤ ਤੋਂ ਬਾਅਦ ਇੱਕ ਬੱਚੇ ਦੇ ਉੱਤੇ, ਉਸਦੇ ਜਿਹੜਾ ਬੱਚਾ ਹੁੰਦਾ ਉਸਦਾ ਬੇਟਾ ਹੁੰਦਾ, ਉਸਦੇ ਉੱਤੇ ਸਾਰੀ ਜ਼ਿੰਮੇਵਾਰੀ ਘਰ ਦੀ ਆ ਜਾਂਦੀ ਹੈ, ਚਾਹੇ ਉਹ ਬੱਚਿਆਂ ਦੀ ਪੜ੍ਹਾਈ ਦਾ ਖਰਚਾ ਹੋਵੇ, ਅ, ਚਾਹੇ ਉਹ ਘਰ ਦੇ ਰਾਸ਼ਨ ਪਾਣੀ ਦਾ ਖਰਚਾ ਹੋਵੇ, ਰੋਟੀ ਦਾ ਖਰਚਾ ਹੋਵੇ, ਅ, ਉਹੀ ਕਮਾਉਂਦਾ ਹੈ ਤੇ ਇੱਕ ਘਰ ਦੇ ਵਿੱਚ ਉਹਦੇ ਨਾਲ ਹੀ ਘਰ ਦਾ ਜਿਹੜਾ ਗੁਜ਼ਾਰਾ ਚੱਲਦਾ। ਪਰ ਜੇ ਉਹਦੇ ਉੱਤੇ ਵੀ ਕੋਈ ਮੁਸ਼ਕਿਲ ਪੈ ਜਾਵੇ, ਕੋਈ ਭਾਰ ਪੈ ਜਾਵੇ, ਤਾਂ ਘਰ ਦੇ ਜਿਹੜੇ ਹਾਲਾਤ ਨੇ ਉਹ ਬਦ ਤੋਂ ਵੀ ਬਦਤਰ ਹੋ ਜਾਂਦੇ ਨੇ। ਤਾਂ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਇੱਕ ਨੌਜਵਾਨ, ਤੀਹ ਸਾਲਾ ਨੌਜਵਾਨ ਜਿਸ ਦਾ ਨਾਮ ਗੁਰਜੀਤ ਹੈ, ਜਿਸ ਨੂੰ ਇੱਕ ਬ੍ਰੇਨ ਟਿਊਮਰ ਨਾਮ ਦੀ ਜਿਹੜੀ ਬਿਮਾਰੀ ਹੈ ਉਹ ਲੱਗ ਜਾਂਦੀ ਹੈ, ਜਿਸ ਤੋਂ ਬਾਅਦ ਘਰ ਦਾ ਗੁਜ਼ਾਰਾ ਕਰਨਾ ਵੀ ਮੁਸ਼ਕਿਲ ਹੋ ਜਾਂਦਾ ਹੈ। ਤਾਂ ਉਹਨਾਂ ਦੇ ਘਰ ਦੇ ਵਿੱਚ ਮੌਜੂਦ ਹਾਂ, ਗੱਲਬਾਤ ਕਰ ਲੈਂਦੇ ਹਾਂ। ਮਾਤਾ ਜੀ ਹੋਣੀ ਸਾਡੇ ਨਾਲ ਮੌਜੂਦ ਨੇ। ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਹ ਮਾਤਾ ਜੀ, ਅਹ ਕੀ ਗੱਲ ਹੁੰਦੀ ਹੈ ਗੁਰਜੀਤ ਨੂੰ ਤੇ ਇਹਦੀ ਉਮਰ ਕਿੰਨੀ ਕੁ ਹੈ?
ਇਹਦੀ ਤੀਹ ਸਾਲ ਉਮਰ ਹੈ ਜੀ।
ਹਾਂ, ਕੀ ਕੀ ਹੋਇਆ ਕੀ ਸੀਗਾ, ਅਹ ਕਿਵੇਂ ਹੋਇਆ ਇਹ ਸਭ ਕੁਝ?
ਇਹਨੂੰ ਅਟੈਕ ਹੋਇਆ ਜੀ ਪਹਿਲਾਂ।
ਹਾਂ।
ਅਟੈਕ ਹੋਇਆ, ਅਸੀਂ ਉਹ ਦਵਾਈ ਦੂਈ ਦਿੰਦੇ ਰਹੇ ਵੀ ਇੱਦਾਂ ਹੀ ਚੱਲ ਮ- ਵੀ ਜਿੱਦਾਂ ਆਮ ਕੋਈ ਹੁੰਦਾ ਦੁੱਖ, ਤੇ ਉਹਦਾ ਨਹੀਂ ਇਹ ਇਲਾਜ ਹੋਇਆ ਦਵਾਈਆਂ ਨਾਲ।
ਹੂੰ। ਹੂੰ।
ਫਿਰ ਅਸੀਂ ਅਲਟਰਾਸਾਊਂਡ ਕਰਾਇਆ ਅਤੇ ਸਿਰ 'ਚ ਦਰਦ ਬਹੁਤ ਹੁੰਦਾ ਸੀ।
ਹੂੰ।
ਅਲਟਰਾਸਾਊਂਡ ਕਰਾਈ ਤਾਂ ਉਹਦੇ ਵਿੱਚ ਰਸੌਲੀ ਆਈ।
ਹਾਂ।
ਅੱਛਾ, ਉਹ ਪਹਿਲਾਂ ਆਪਰੇਸ਼ਨ ਕਰਾਇਆ ਸੀ ਅਤੇ ਥੋੜ੍ਹਾ ਜਿਹਾ ਠੀਕ ਰਿਹਾ।
ਜੀ।
ਅਤੇ ਉਹ ਤੋਂ ਬਾਅਦ ਫਿਰ ਪ੍ਰੋਬਲਮ ਆ ਗਈ, ਫਿਰ ਅਟੈਕ ਹੋਣ ਲੱਗ ਗਏ ਅਤੇ ਹੁਣ ਵੀ ਆਪਰੇਸ਼ਨ ਹੀ ਦੱਸਿਆ।
ਹੂੰ। ਜੀ।
ਅਤੇ ਹੁਣ ਇਹ ਮੰਜੇ 'ਤੇ ਲੱਗ ਗਿਆ, ਨਾ ਤਾਂ ਇਹਦਾ ਪਾਸਾ ਚੱਲਦਾ ਅਤੇ ਲੈਟਰਿੰਗ ਬਾਥਰੂਮ ਵੀ ਜਾਣੀ ਕਿ ਉੱਪਰ ਹੀ ਆ ਜਾਂਦਾ।
ਹਾਂ। ਜੀ।
ਫੜ ਕੇ ਅਸੀਂ ਘਰ ਦੇ ਵਿੱਚ ਕੋਈ ਹੋਰ ਹੈ ਨਹੀਂ ਇਹਨੂੰ ਚੱਕਣ ਥੱਲਣ ਵਾਲਾ।
ਹਾਂ।
ਅਸੀਂ ਸੱਸ ਨੂੰਹਾਂ ਹੀ ਫੜ ਕੇ ਬਾਹਰ ਅੰਦਰ ਲੈ ਜਾਂਦੀਆਂ, ਸੱਸ ਨੂੰਹਾਂ ਹੀ ਫੜ ਕੇ ਇੱਥੇ ਬਿਠਾਉਂਦੀਆਂ ਹਾਂ, ਫੜ ਕੇ ਇਹਨੂੰ ਰੋਟੀ ਖਿਲਾਉਂਦੀ ਹਾਂ ਅਤੇ ਬੜੀ ਪ੍ਰੋਬਲਮ ਆ ਰਹੀ ਹੈ ਸਾਨੂੰ ਤਾਂ।
ਹੂੰ। ਹੂੰ। ਕਿ ਕਿੰਨਾ ਕੁ ਖਰਚਾ ਜਿਹੜਾ ਪਹਿਲਾਂ ਹੋ ਚੁੱਕਿਆ, ਆਪਰੇਸ਼ਨ ਤੁਸੀਂ ਦੱਸਿਆ ਜਿਵੇਂ ਕਰਵਾਇਆ, ਉਸ ਤੇ ਕਿੰਨਾ ਕੁ ਖਰਚਾ ਹੋ ਚੁੱਕਿਆ ਤੇ ਹੁਣ ਕਿੰਨਾ ਕੁ ਦੱਸਿਆ ਡਾਕਟਰਾਂ ਨੇ?
ਪਹਿਲਾਂ ਪਹਿਲਾਂ ਦੋ ਢਾਈ ਲੱਖ ਰੁਪਈਆ ਆ ਗਿਆ ਜੀ ਖਰਚਾ ਇੱਥੇ।
ਜੀ।
ਵੱਡਾ ਆਪਰੇਸ਼ਨ ਹੋਇਆ ਅਤੇ ਕਹਿੰਦੇ ਹੁਣ ਕੋਈ ਪ੍ਰੋਬਲਮ ਨਹੀਂ।
ਹੂੰ। ਹੂੰ।
ਅਤੇ ਜਦੋਂ ਉਹ ਰਿਪੋਰਟ ਭੇਜੀ ਹੈ ਬੰਬੇ ਵੀ ਉਹ ਚੈੱਕ ਕਰਾਉਣ ਨੂੰ, ਉਹਨਾਂ ਨੇ ਦੱਸਤਾ ਵੀ ਫੇਰ ਆਪਰੇਸ਼ਨ ਹੋਣਾ ਉਹ ਹੋ ਸਕਦਾ ਹੈ।
ਹੂੰ। ਹੂੰ।
ਆਪਰੇਸ਼ਨ ਦੱਸਿਆ ਸਾਨੂੰ ਵੀ ਆਪਰੇਸ਼ਨ ਕਰਨਾ ਇਹਦਾ। ਵੀ ਉਹ ਉਹ ਦੁਬਾਰਾ ਹੀ ਹੋ ਗਈ ਹੈ, ਸਗੋਂ ਉਹ ਤੋਂ ਵੱਧ ਕੇ ਹੋ ਗਈ ਹੈ।
ਮਤਲਬ ਹੁਣ ਪ੍ਰੋਬਲਮ ਫੇਰ ਉਹੀ ਦੁਬਾਰਾ ਤੋਂ ਪ੍ਰੋਬਲਮ ਆ ਗਈ ਹੋਈ? ਹਾਂ।
ਪਹਿਲਾਂ ਤਾਂ ਲੱਤ ਬਾਂਹ ਕੋਈ ਚੱਲਦਾ ਸੀ, ਹੁਣ ਇਹ ਲੱਤ ਬਾਂਹ ਵੀ ਖੜ੍ਹ ਗਿਆ ਇਹਦਾ ਅਟੈਕ ਨਾਲ, ਅਤੇ ਹੁਣ ਤਾਂ ਜਮਾਂ ਹੀ ਨਹੀਂ ਚੱਲ ਸਕਦਾ।
ਹਾਂ। ਇਲਾਜ ਕਿੱਥੋਂ ਚੱਲਦਾ ਪਿਆ ਤੁਹਾਡਾ ਇਹਨਾਂ ਦਾ ਬੇਟੇ ਦਾ?
ਇਹ ਇਲਾਜ ਚੰਡੀਗੜ੍ਹੋਂ ਚੱਲਦਾ ਪਿਆ, ਪੀ ਜੀ ਆਈ ਤੋਂ।
ਹਾਂ।
ਹਾਂਜੀ, ਪੀ ਜੀ ਆਈ ਚੱਲਦਾ ਪਿਆ।
ਹਾਂ, ਹੁਣ ਹੁਣ ਟੋਟਲ ਕਿੰਨਾ ਖਰਚਾ ਦੱਸਿਆ ਡਾਕਟਰਾਂ ਨੇ ਆਪਰੇਸ਼ਨ ਦਾ?
ਹੁਣ ਵੀ ਉਹ ਉਨਾ ਹੀ ਦੱਸਿਆ ਜੀ, ਉਨਾ ਹੀ ਦੱਸਿਆ, ਕਹਿੰਦੇ ਦੋ ਢਾਈ ਲੱਖ ਰੁਪਈਆ ਹੀ ਆਏਗਾ ਖਰਚਾ।
ਹਾਂ। ਹਾਂ। ਤੇ ਦਵਾਈਆਂ ਵਗੈਰਾ ਅਲੱਗ ਤੋਂ ਲੈਣੀਆਂ ਪੈਂਦੀਆਂ, ਜਿਹੜੇ ਟੈਸਟ ਵਗੈਰਾ ਸਕੈਨ ਵਗੈਰਾ ਕਰਾਉਣੀ ਪੈਂਦੀ ਹੈ?
ਹਾਂਜੀ। ਹਾਂ, ਦਵਾਈਆਂ ਤਾਂ ਬਾਹਰੋਂ ਹੀ ਲੈਣੀਆਂ ਪੈਂਦੀਆਂ ਨੇ, ਮੈਡੀਕਲ ਤੋਂ ਹੀ।
ਹੂੰ। ਤੇ ਪਰਿਵਾਰ ਦੇ ਵਿੱਚ ਤੁਹਾਡੇ ਕੌਣ ਕੌਣ ਹੈ, ਕਮਾਉਣ ਦੇ ਲਈ ਕੋਈ ਹੋਰ ਹੈਗਾ ਜਾਂ ਨਹੀਂ ਕੋਈ?
ਅਤੇ ਨਾ ਜੀ, ਹੋਰ ਹੈ ਨਹੀਂ ਕੋਈ ਵੀ, ਬਸ ਅਸੀਂ ਪੰਜੇ ਹੀ ਹਾਂ, ਦੋ ਮੇਰੇ ਪੋਤੇ ਨੇ, ਨੂੰਹ ਆ ਅਤੇ ਆਹ ਇਕੱਲਾ ਮੇਰਾ ਬੇਟਾ ਹੈ।
ਹਾਂ। ਜੀ। ਹਾਂ, ਇਹ ਇਹਦੇ ਸਿਰ ਤੇ ਹੀ ਘਰ ਦਾ ਜਿਹੜਾ ਗੁਜ਼ਾਰਾ ਸੀਗਾ ਚੱਲਦਾ ਸੀ ਪਹਿਲਾਂ?
ਅਤੇ ਇਹਦੇ ਸਿਰ 'ਤੇ ਹੀ ਸਾਰਾ ਘਰ ਦਾ ਗੁਜ਼ਾਰਾ ਚੱਲਦਾ ਸੀ ਜੀ।
ਹੂੰ।
ਹਾਂਜੀ, ਕਿਰਾਇਆ ਵੀ ਦਿੰਦਾ ਸੀ ਇਹ ਚਾਰ ਹਜ਼ਾਰ ਰੁਪਈਆ ਕਿਰਾਇਆ ਮਹੀਨੇ ਦਾ।
ਹੂੰ। ਘਰ ਘਰ ਕਿਰਾਏ ਤੇ ਆ ਤੁਹਾਡਾ, ਆਪਣਾ ਘਰ ਨਹੀਂ ਹੈਗਾ ਇਹ?
ਹਾਂਜੀ ਹਾਂਜੀ, ਕਿਰਾਇਆ ਕਿਰਾਏ 'ਤੇ ਆ ਘਰ ਸਾਡਾ, ਘਰ ਕਿਰਾਏ 'ਤੇ ਰਹਿੰਦੇ ਹਾਂ।
ਕਿਰਾਏ ਤੇ ਰਹਿੰਦੇ ਹੋ। ਹੂੰ। ਫਿਰ ਹੁਣ ਰੋਟੀ ਪਾਣੀ ਦਾ ਕਿਵੇਂ ਚੱਲਦਾ ਘਰ ਦਾ ਗੁਜ਼ਾਰਾ?
ਰੋਟੀ ਪਾਣੀ ਦਾ ਜਿਹੜਾ ਕੋਈ ਇਹਦੀ ਖਬਰ ਨੂੰ ਆਉਂਦਾ ਕੋਈ ਦੇ ਜਾਂਦਾ ਦੋ ਚਾਰ ਸੌ ਰੁਪਈਆ, ਉਹਦਾ ਰਾਸ਼ਨ ਲਿਆਉਂਦੇ ਹਾਂ, ਨਹੀਂ ਤਾਂ ਫਿਰ ਬੈਠੇ ਰਹਿੰਦੇ ਹਾਂ, ਦੇਖਦੇ ਰਹਿੰਦੇ ਹਾਂ।
ਹੂੰ। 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 ਹੂੰ।
ਰੋਟੀ ਤੋਂ ਵੀ ਮੁਸ਼ਕਿਲ ਹੋਏ ਪਏ ਆ।
ਤੇ ਕੀ ਬੇਟਾ ਕੰਮ ਕੀ ਕਰਦਾ ਸੀ ਤੁਹਾਡਾ?
ਇਹ ਫੈਕਟਰੀ 'ਚ ਕਰਦਾ ਸੀ ਕੰਮ, ਧਾਗੇ ਵਾਲੀ ਫੈਕਟਰੀ 'ਚ।
ਹਾਂ।
ਹਾਂਜੀ, ਉੱਥੋਂ ਹੀ ਹੋਏ
ਹਾਂ।
ਉੱਥੋਂ ਹੀ ਹੋਈ ਹੈ ਸਾਰੀ ਪ੍ਰੋਬਲਮ ਇਹਨੂੰ।
ਹੂੰ।
ਕੰਮ ਕਰਦੇ ਕਰਦੇ ਨੂੰ ਕੋਈ ਪਤਾ ਨਹੀਂ ਲੱਗਿਆ ਵੀ ਕਿੱਦਾਂ ਇਹ ਆ ਗਿਆ ਦੁੱਖ।
ਹੂੰ। ਤੇ ਫਿਰ ਜਿਵੇਂ ਜਿਵੇਂ ਲੈ ਕੇ ਜਾਂਦੇ ਹੋ ਚੰਡੀਗੜ੍ਹ, ਕਿੱਦਾਂ ਬੱਸ ਤੇ ਲੈ ਕੇ ਜਾਂਦੇ ਸੀ ਜਾਂ ਕਿਸ ਤਰ੍ਹਾਂ?
ਨਾ ਨਾ ਜੀ, ਗੱਡੀ ਕਰਕੇ ਲੈ ਕੇ ਜਾਂਦੇ ਹਾਂ।
ਹਾਂ।
ਗੱਡੀ ਦਾ ਕਿਰਾਇਆ ਵੀ ਬਹੁਤ ਹੈ, ਅਠਾਈ ਸੌ ਰੁਪਈਆ ਲੈਂਦੇ ਨੇ, ਵੱਧ ਹੀ ਲੈਂਦੇ ਨੇ।
ਹੂੰ। ਹੂੰ। ਹੂੰ।
ਹਾਂ, ਤੁਰ ਤੁਰ ਨਹੀਂ ਸਕਦਾ, ਨਾ ਬੱਸ 'ਤੇ ਜਾ ਸਕਦਾ ਏ, ਗੱਡੀ 'ਤੇ ਜਾ ਸਕਦਾ।
ਤੁਰ ਤੁਰ ਨਹੀਂ ਸਕਦੇ ਹੁਣ ਕਿਵੇਂ ਬਿਲਕੁਲ ਵੀ? ਹਾਂ। ਹੂੰ।
ਹਾਂਜੀ।
ਫਿਰ ਹੁਣ ਕਿੰਨਾ ਕੁ ਸਮਾਂ ਹੋ ਗਿਆ ਤੁਸੀਂ ਨਹੀਂ ਗਏ ਹੈਗੇ ਦਵਾਈ ਲੈਣ ਜਾਂ ਆਪਰੇਸ਼ਨ ਕਰਵਾਉਣ?
ਹਾਂਜੀ, ਹੁਣ ਹੜਤਾਲ ਚੱਲਦੀ ਪਈ ਹੈ ਅਤੇ ਉਹਨਾਂ ਨੇ ਕਿਹਾ ਡਾਕਟਰ ਨੇ ਵੀ ਮੈਂ ਜਦੋਂ ਹੜਤਾਲ ਹਟ ਗਈ ਤਾਂ ਮੈਂ ਆਪੇ ਤੁਹਾਨੂੰ ਬੁਲਾ ਲਾਂਗਾ।
ਹੂੰ। ਹੂੰ।
ਮਹੀਨਾ ਇੱਕ ਹੋ ਗਿਆ ਗਿਆ ਨੂੰ ਸਾਨੂੰ, ਹਜੇ ਮਹੀਨੇ ਦੇ ਵਿੱਚ ਹੋਰ ਪ੍ਰੋਬਲਮ ਇਹਨੂੰ ਵਧੀ ਜਾਂਦੀ ਹੈ।
ਹੂੰ। ਵਧੀ ਜਾਂਦੀ ਹੈ।
ਦਵਾਈ ਇੱਥੋਂ ਮਿਲਦੀ ਨਹੀਂ, ਮਿਲਦੀ ਵੀ ਉੱਥੋਂ ਹੀ ਹੈ।
ਹਾਂ, ਦਵਾਈਆਂ ਕਿਵੇਂ ਮਹਿੰਗੀਆਂ ਆਉਂਦੀਆਂ ਜਾਂ ਕਿਵੇਂ?
ਹਾਂ ਹਾਂਜੀ, ਮਹਿੰਗੀਆਂ ਆਉਂਦੀਆਂ ਨੇ ਦਵਾਈਆਂ।
ਹੂੰ।
ਹਾਂਜੀ।
ਤੇ ਜੇ ਗੱਲ ਕਰੀਏ ਮਾਤਾ ਜੀ, ਹੁਣ ਜਿਵੇਂ ਤੁਸੀਂ ਦੱਸਿਆ ਪਹਿਲਾਂ ਕਿ ਘਰ ਦਾ ਗੁਜ਼ਾਰਾ ਵੀ ਮੁਸ਼ਕਿਲ ਦੇ ਨਾਲ ਚੱਲਦਾ, ਕੋਈ ਸਮਾਜ ਸੇਵੀ ਸੰਸਥਾਵਾਂ ਜਾਂ ਕੋਈ ਲੀਡਰ ਕੋਈ ਤੁਹਾਡੀ ਸਾਰ ਲੈਣ ਪਹੁੰਚਿਆ ਇੱਥੇ ਸਮਾਜ ਸੇਵੀ?
ਨਾ ਜੀ ਨਾ ਜੀ ਨਾ, ਕੋਈ ਨਹੀਂ ਪਹੁੰਚਿਆ, ਕੋਈ ਨਹੀਂ ਪਹੁੰਚਿਆ।
ਹਾਂ। ਹੂੰ।
ਹਾਂਜੀ।
ਇੱਕ ਰਾਸ਼ ਉਹ ਕਾਰਡ ਬਣਦਾ ਜਿਹੜਾ ਆਯੁਸ਼ਮਾਨ ਕਾਰਡ, ਜਿਸ ਤੇ ਕਹਿੰਦੇ ਪੰਜ ਲੱਖ ਦਾ ਇਲਾਜ ਫ੍ਰੀ ਕੀਤਾ ਜਾਂਦਾ, ਉਹ ਬਣਿਆ ਹੋਇਆ ਕਿ ਨਹੀਂ?
ਨਹੀਂ ਜੀ, ਉਹ ਨਾ ਦਾਣਿਆਂ ਵਾਲਾ ਰਾਸ਼ਨ ਕਾਰਡ ਸਾਡਾ ਬਣਿਆ ਸੀ, ਉਹ ਸਾਲ ਹੋ ਗਿਆ ਸਾਡਾ ਕਾਰਡ ਕੱਟਿਆ ਗਿਆ।
ਜੀ।
ਭਗਵੰਤ ਮਾਨ ਦੀ ਸਰਕਾਰ ਆਈ ਹੈ, ਇਹ ਕਹਿੰਦੇ ਵੀ ਦੁਬਾਰੇ ਤੁਹਾਡੇ ਉਹ ਉਂਗਲਾਂ ਉਂਗਲਾਂ ਲੱਗਣੀਆਂ ਨੇ ਕੋਈ, ਜਿਵੇਂ ਉਹ ਤਾਂ ਬਣੂਗਾ ਅਤੇ ਵੀ ਇਹਦੇ ਨਾਲ ਹੀ ਇਹ ਚੱਲੇਗਾ ਪੰਜ ਲੱਖ ਵਾਲਾ ਕਾਰਡ ਇਲਾਜ ਵਾਲਾ, ਅਤੇ ਉਹ ਹਜੇ ਤੱਕ ਤਾਂ ਬਣਿਆ ਨਹੀਂ, ਨਾ ਕੋਈ ਰਾਸ਼ਨ ਵਾਲਾ ਬਣਿਆ, ਨਾ ਇਹ ਬਣਿਆ ਸਾਡਾ।
ਹਾਂ। ਜੀ। ਹੂੰ ਹੂੰ ਹੂੰ। ਕੋਈ ਰਾਸ਼ਨ ਵਗੈਰਾ ਦੇ ਕੇ ਜਾਂਦਾ ਹੈ ਕੋਈ ਸਮਾਜ ਸੇਵੀ ਸੰਸਥਾਵਾਂ ਦਾ ਕੋਈ ਬੰਦਾ ਜਾਂ ਕੋਈ ਲੀਡਰ?
ਨਾ ਜੀ ਨਾ, ਕੋਈ ਨਹੀਂ ਦੇ ਕੇ ਜਾਂਦਾ।
ਹਾਂ। ਤਾਂ ਕੀ ਅਪੀਲ ਕਰੋਗੇ ਮਾਤਾ ਜੀ ਉਹਨਾਂ ਲੋਕਾਂ ਨੂੰ, ਸਮਾਜ ਸੇਵੀਆਂ ਨੂੰ, ਜਾਂ ਜਿਹੜੇ ਬਾਹਰ ਬੈਠੇ ਨੇ ਐਨ ਆਰ I ਹੋ ਗਏ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ, ਐਨ ਐਨ ਆਰ ਆਈ ਭਾ ਭਾਈਆਂ ਨੂੰ ਵੀ ਇਹੀ ਕਹਿੰਦੀ ਹਾਂ ਵੀ ਸਾਡੀ ਵੱਧ ਤੋਂ ਵੱਧ ਮਦਦ ਕਰ ਦੇਣ।
ਹੂੰ
ਹਾਂਜੀ, ਵੀ ਅਸੀਂ ਬਹੁਤ ਦੁਖੀ ਹਾਂ, ਬਹੁਤ ਸਾਡਾ ਇਹਦੇ ਨਾਲ ਹੀ ਚੱਲਦਾ ਜੋ ਵੀ ਚੱਲਦਾ।
ਹੂੰ
ਇਹ ਬੇਟਾ ਮੇਰਾ ਮੰਜੇ 'ਤੇ ਪਿਆ, ਬੈੱਡ 'ਤੇ ਪਿਆ, ਇਹ ਉੱਠ ਨਹੀਂ ਸਕਦਾ।
ਹੂੰ।
ਹੁਣ ਸਾਨੂੰ ਕੋਈ ਨਹੀਂ ਕਿਸੇ ਪਾਸੇ ਵੀ ਮਦਦ ਦਿਸਦੀ ਪਈ, ਨਾ ਇਹਦੇ ਇਲਾਜ ਵਾਸਤੇ, ਨਾ ਘਰ ਦੇ ਰਾਸ਼ਨ ਪਾਣੀ ਵਾਸਤੇ। ਮੈਂ ਸਾਰਿਆਂ ਨੂੰ ਇਹ ਅਪੀਲ ਕਰਦੀ ਹਾਂ ਵੀ ਸਾਡਾ ਕੋਈ ਹੈਲਪ ਕਰ ਦੇਣ।
ਅਹ ਬਾਈ ਜੀ, ਕੀ ਨਾਮ ਹੈ ਤੁਹਾਡਾ?
ਗੁਰਜੀਤ ਸਿੰਘ ਜੀ।
ਅਹ ਕੀ ਗੱਲ ਹੋਈ, ਕਿੰਨੇ ਕੁ ਸਮੇਂ ਤੋਂ ਤੁਸੀਂ ਤੁਹਾਨੂੰ ਇਹ ਪ੍ਰੋਬਲਮ ਹੋਈ ਤੇ ਕਿਹੜੀ ਚੀ- ਕਿਸ ਚੀਜ਼ ਦੀ ਪ੍ਰੋਬਲਮ ਹੈ ਮੇਨ?
ਮੈਨੂੰ ਹੈਗੀ ਹੈ ਜੀ ਬ੍ਰੇਨ ਟਿਊਮਰ ਦੀ।
ਬ੍ਰੇਨ ਟਿਊਮਰ।
ਹਾਂਜੀ।
ਹਾਂ।
ਅਤੇ ਇਹ ਮੈਨੂੰ ਹੋ ਗਿਆ ਜੀ ਮੰਨ ਲਓ ਡੇਢ ਕੁ ਸਾਲ ਹੋ ਗਿਆ।
ਡੇਢ ਕੁ ਸਾਲ ਤੋਂ। ਇਹ ਕਿਵੇਂ ਆਪਰੇਸ਼ਨ, ਇੱਕ ਵਾਰੀ ਆਪਰੇਸ਼ਨ ਕਰਵਾ ਚੁੱਕੇ ਹੋ ਪਹਿਲਾਂ?
ਹਾਂਜੀ ਹਾਂਜੀ।
ਹਾਂ।
ਇੱਕ ਵਾਰ ਹੋ ਚੁੱਕਿਆ ਆਪਰੇਸ਼ਨ ਅਤੇ ਹੁਣ ਦੁਬਾਰੇ
ਹਾਂ।
ਦੁਬਾਰਾ ਫੇਰ ਬਣ ਗਿਆ।
ਦੁਬਾਰੇ ਫੇਰ ਬਣ ਗਿਆ, ਮਤਲਬ ਦੋ ਐਮ ਐਮ ਦਾ।
ਹੁਣ ਪਹਿਲਾਂ ਕਿੰਨਾ ਕੁ ਸਮਾਂ ਹੋ ਗਿਆ ਆਪਰੇਸ਼ਨ ਕਰਵਾਏ ਨੂੰ ਤੁਹਾਨੂੰ?
ਆਪਣੇ ਆਹੀ।
ਅੱਠ ਮਹੀਨੇ ਹੋ ਗਏ।
ਅੱਠ ਨੌ ਮਹੀਨੇ ਹੋ ਗਏ।
ਹਾਂ ਜੀ।
ਤੇ ਹੁਣ ਦੁਬਾਰਾ ਕਿੰਨਾ ਕੁ ਖਰਚਾ ਦੱਸਿਆ ਡਾਕਟਰਾਂ ਨੇ?
ਦੁਬਾਰਾ ਵੀ ਘੱਟੋ ਘੱਟ ਉਨਾ ਹੀ ਦੱਸਿਆ ਜੀ ਜਿੰਨਾ ਪਹਿਲੇ ਸੀਗਾ।
ਹਾਂ। ਫਿਰ ਕਿਵੇਂ ਹੁਣ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ, ਗੁਜ਼ਾਰਾ ਕਿਵੇਂ ਚੱਲਦਾ ਘਰ ਦਾ ਪੂਰੇ ਦਾ?
ਔਖਾ ਆ ਬਹੁਤ ਜ਼ਿਆਦਾ ਜੀ।
ਹੂੰ। ਕੀ ਅਪੀਲ ਕਹੋਗੇ ਸਮਾਜ ਸੇਵੀਆਂ ਨੂੰ, ਕੀ ਕਹਿਣਾ ਚਾਹੋਗੇ ਜਿਹੜੇ ਸਮਾਜ ਸੇਵੀ ਹੈਗੇ ਨੇ?
ਸਮਾਜ ਸੇਵੀਆਂ ਨੂੰ ਤਾਂ ਇਹੀ ਕਹਿਣਾ ਚਾਹੂੰਗਾ ਜੀ ਵੀ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਮਦਦ ਕਰਨ ਜੀ।
ਵੱਧ ਤੋਂ ਵੱਧ ਮਦਦ।
ਕੋਈ ਸਮਾਜ ਸੇਵੀ ਆਇਆ, ਤੁਹਾਡੀ ਬਾਂਹ ਫੜੀ ਹੈ ਕਿਸੇ ਨੇ ਆ ਕੇ, ਕਿਸੇ ਹੋਰ ਲੋਕਲ ਕਿਸੇ ਇਲਾਕੇ ਦੇ ਅ, ਕਿਸੇ ਸਮਾਜ ਸੇਵੀ ਨੇ, ਜਾਂ ਕੋਈ ਇਲੈਕਸ਼ਨ ਦੇ ਜਿਵੇਂ ਕਹਿ ਦਿੰਦੇ ਅਕਸਰ ਵੋਟਾਂ ਆਉਂਦੀਆਂ ਤਾਂ ਲੋਕ ਵੋਟਾਂ ਮੰਗਣ ਆ ਜਾਂਦੇ ਨੇ, ਲੀਡਰ ਵਗੈਰਾ ਕੋਈ ਪਹੁੰਚਿਆ ਇੱਥੇ ਤੁਹਾਡੀ ਸਾਰ ਲੈਣ ਲਈ?
ਨਹੀਂ ਨਹੀਂ ਜੀ, ਕੋਈ ਨਹੀਂ ਪਹੁੰਚਿਆ।
ਹੂੰ। ਹੁਣ ਘਰ ਦਾ ਗੁਜ਼ਾਰਾ, ਮਤਲਬ ਤੁਹਾਡੇ ਤੋਂ ਬਿਨਾਂ ਘਰ ਦੇ ਵਿੱਚ ਕਮਾਉਣ ਵਾਲਾ ਨਹੀਂ ਹੈਗਾ ਕੋਈ ਹੋਰ?
ਕੋਈ ਨਹੀਂ ਹੈਗਾ ਜੀ।
ਹੂੰ। ਤੇ ਕਿੰਨਾ ਤੁਹਾਡਾ ਗੂਗਲ ਪੇ ਨੰਬਰ ਕਿੰਨਾ ਹੈ, ਜੇ ਕੋਈ ਮਦਦ ਕਰਨਾ ਚਾਹੁੰਦਾ ਤੁਹਾਡੀ ਤਾਂ ਕਿੰਨਾ ਨੰਬਰ ਹੈ ਤੁਹਾਡਾ?
ਇਕਿਆਸੀ ਚਾਰ ਸੌ ਬਾਹਠ ਚੌਵੀ ਅੱਠ ਸੌ ਬਿਆਸੀ ਜੀ।
ਇਹ ਇੱਕ ਵਾਰੀ ਦੁਬਾਰਾ ਤੋਂ ਨੰਬਰ ਬੋਲ ਦਿਓ।
ਇਕਿਆਸੀ ਚਾਰ ਸੌ ਬਾਹਠ ਚੌਵੀ ਅੱਠ ਸੌ ਬਿਆਸੀ।
ਇਹ ਕਿ- ਕਿਹਦੇ ਨਾਮ ਤੇ ਹੈ ਇਹ ਅਕਾਊਂਟ?
ਇਹ ਗੁਰਜੀਤ ਸਿੰਘ ਨਾਂ 'ਤੇ ਹੈ ਜੀ।
ਤਾਂ ਬਿਲਕੁਲ ਜੀ, ਅਸੀਂ ਮਾਛੀਵਾੜਾ ਸਾਹਿਬ ਦੇ ਵਿੱਚ ਮੌਜੂਦ ਸੀਗੇ ਗੁਰਜੀਤ ਸਿੰਘ ਉਹਨਾਂ ਦੇ ਘਰ, ਅ, ਜਿੱਥੇ ਅ, ਜਿਨ੍ਹਾਂ ਦੇ ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਦੇ ਨਾਲ ਚੱਲਦਾ ਹੈ। ਬ੍ਰੇਨ ਟਿਊਮਰ ਦੀ ਜਿਹੜੀ ਪ੍ਰੋਬਲਮ ਹੈ, ਉਹਨਾਂ ਨੂੰ ਬਿਮਾਰੀ ਹੈ ਜਿਹੜੀ ਲੱਗ ਚੁੱਕੀ ਹੈ। ਆਪਰੇਸ਼ਨ ਵੀ ਕਰਵਾਇਆ ਇੱਕ ਵਾਰ, ਪਰ ਆਪਰੇਸ਼ਨ ਕਰਵਾਉਣ ਤੋਂ ਬਾਅਦ ਵੀ ਜਿਹੜਾ ਟਿਊਮਰ ਉਹ ਸਹੀ ਨਹੀਂ ਹੋਇਆ। ਉਸ ਤੋਂ ਬਾਅਦ ਡ- ਡਾਕਟਰਾਂ ਨੇ ਦੁਬਾਰਾ ਆਪਰੇਸ਼ਨ ਦੱਸਿਆ ਹੋਇਆ। ਫਿਰ ਤੋਂ ਦੋ ਤਿੰਨ ਲੱਖ ਦਾ ਜਿਹੜਾ ਖਰਚਾ ਹੈ ਉਹ ਪਰਿਵਾਰ ਨੂੰ ਦੱਸਿਆ, ਪਰ ਪਰਿਵਾਰ ਦੇ ਹਾਲਾਤ ਕੁਝ ਅਜਿਹੇ ਨੇ ਕਿ ਉਹ ਇੰਨਾ ਖਰਚਾ ਜਿਹੜਾ ਉਹ ਦੁਬਾਰਾ ਤੋਂ ਨਹੀਂ ਕਰ ਸਕਦੇ। ਤਾਂ ਜਿਹੜਾ ਵੀ ਇਸ ਵੀਡੀਓ ਨੂੰ ਦੇਖ ਰਿਹਾ ਹੋਵੇ, ਸਾਡੀ ਵੀ ਸਮਾਜ ਸੇਵੀ ਸੰਸਥਾਵਾਂ ਹੋਣ, ਚਾਹੇ ਉਹ ਕੋਈ ਵੀ ਜਿਹੜਾ ਮਦਦ ਕਰਨਾ ਚਾਹੁੰਦਾ ਹੋਵੇ ਇਸ ਪਰਿਵਾਰ ਦੀ, ਤਾਂ ਇਸ ਦੇ ਵਿੱਚ ਅਸੀਂ ਉਹਨਾਂ ਦਾ ਨੰਬਰ ਵੀ ਜਿਹੜਾ ਹੈ ਮੈਂਸ਼ਨ ਜ਼ਰੂਰ ਕਰਾਂਗੇ, ਅਕਾਊਂਟ ਨੰਬਰ ਵੀ ਮੈਂਸ਼ਨ ਕਰਾਂਗੇ, ਗੂਗਲ ਪੇ ਨੰਬਰ ਵੀ। ਤਾਂ ਵੱਧ ਤੋਂ ਵੱਧ ਜਿਹੜੀ ਇਹਨਾਂ ਦੀ ਮਦਦ ਹੈ, ਅਸੀਂ ਵੀ ਆਪਣੇ ਚੈਨਲ ਦੇ ਰਾਹੀਂ ਇਹੀ ਕਹਿਣਾ ਚਾਹਾਂਗੇ ਕਿ ਇਹਨਾਂ ਦੇ ਪਰਿਵਾਰ ਦੀ ਜਿਹੜੀ ਮਦਦ ਹੈ ਵੱਧ ਤੋਂ ਵੱਧ ਉਹ ਕੀਤੀ ਜਾਵੇ, ਤਾਂ ਕਿ ਇਹਨਾਂ ਦੇ ਘਰ ਦਾ ਗੁਜ਼ਾਰਾ ਵਧੀਆ ਤਰ੍ਹਾਂ ਚੱਲ ਸਕੇ, ਦੋ ਟਾਈਮ ਦੀ ਜਿਹੜੀ ਰੋਟੀ ਹੈ ਇਹ ਖਾ ਸਕਣ ਤੇ ਇਸ ਨੌਜਵਾਨ ਦਾ ਜਿਹੜਾ ਇਲਾਜ ਹੈ ਉਹ ਹੋ ਸਕੇ, ਤਾਂ ਕਿ ਇਹ ਆਪਣਾ ਸਹੀ ਹੋ ਕੇ ਆਪਣੇ ਕੰਮਕਾਰ ਤੇ ਦੁਬਾਰਾ ਜਾ ਸਕੇ ਤੇ ਆਪਣੇ ਘਰ ਨੂੰ ਚਲਾ ਸਕੇ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D five channel Punjab.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।